ਧਰਨਾ ਲਗਾਇਆ, ਕੀ ਕਾਰਨ ਕੀ ਹੈ?
ਅੱਜ ਇਲੈਕਸ਼ਨ ਦੀ ਡੇਟ, ਹੈਰੀਟੇਜ ਜਿਹੜੀ ਕਲੱਬ ਹੈ ਦੀ, ਇਹ ਆਪਣਾ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ। ਅੱਜ ਇਹਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰਨ ਲਈ, ਪਰ ਅੱਜ ਸਵੇਰੇ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ, ਕੋਈ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ, ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਔਰ ਨਾ ਅਟੈਂਡੈਂਸ ਰਜਿਸਟਰ ਦੇ ਉੱਪਰ ਕਿਸੇ ਨੂੰ ਸਾਈਨ ਕਰਨ ਦਿੱਤੇ ਹੈ। ਬਾਹਰ ਬਾਰਿਸ਼ ਕਰਕੇ ਅੱਜ ਮੌਸਮ ਬਹੁਤ ਖਰਾਬ ਸੀ, ਗਾਂਧੀ ਗਰਾਊਂਡ ਦੇ ਬਾਹਰ ਬਾਰਿਸ਼ ਨਾਲ ਭਰਿਆ ਹੋਇਆ ਸੀ, ਸਾਰੀ ਸੜਕ ਜਿਹੜੀ ਪਾਣੀ ਨਾਲ ਭਰੀ ਹੋਈ ਸੀ ਔਰ ਮੈਂਬਰਸ ਵੀ ਤਕਰੀਬਨ ਆ ਗਏ। ਜਦੋਂ ਇਹਨਾਂ ਨੇ 120 ਮੈਂਬਰਾਂ ਦੇ ਉੱਪਰ ਸਾਈਨ ਕਰਦੇ, ਉਹਨਾਂ ਨੂੰ ਪਤਾ ਸੀ ਵੀ ਹੁਣ ਰਜਿਸਟਰ ਪੂਰਾ ਹੋਇਆ ਨਾ, ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ, ਉਹ ਰਜਿਸਟਰ ਲੈ ਕੇ ਦੌੜ ਗਿਆ ਉੱਥੋਂ। ਇਹਨਾਂ ਨੇ ਮੈਂਬਰਸ ਜਿਹੜੇ ਸਾਰੇ ਆਏ ਸੀ, ਮੈਂਬਰ ਨੂੰ ਸਾਈਨ ਨਹੀਂ ਕਰਨ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ, ਇਹ ਧੱਕੇਬਾਜ਼ੀ ਕੀਤੀ ਹੈ। ਇਹ ਜਿਹੜੀ ਹੈਰੀਟੇਜ ਕਲੱਬ ਦੀ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਵਜੋਂ ਅੱਜ ਇੱਥੇ ਕਰ ਰਹੇ ਹੈ ਔਰ ਅਸੀਂ ਡੀਸੀ ਨੂੰ ਕਹਿੰਦੇ ਇੰਟਰਵੀਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਜ਼ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂਦੀ ਉਹ ਕਰੀ ਜਾਵੇ, ਤਾਂ ਕਿ ਅੱਜ ਤਕਰੀਬਨ 85 ਲੱਖ ਜਿਹੜਾ ਏਰੀਅਰ ਜਿਹੜਾ ਉਹ ਕਲੱਬ ਦੇ ਅਕਾਊਂਟ 'ਚ ਆ ਚੁੱਕਾ ਹੈ ਔਰ ਇਹ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ। ਇਹ ਪਤਾ ਨਹੀਂ ਕਿਉਂ ਪ੍ਰਸ਼ਾਸਨ ਜਿਹੜੀ ਹੈ ਇਹ ਕਿਸ ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੋਣ ਦਿੱਤੀ ਜਾ ਰਹੀ ਹੈ। ਅਸੀਂ ਸਾਰੇ ਡਿਮਾਂਡ ਕਰਦੇ ਹਾਂ ਵੀ ਇਲੈਕਸ਼ਨ ਜਿਹੜੀ ਉਹ ਅੱਜ ਕਰਾਈ ਜਾਵੇ ਜਾਂ ਇਹਦੀ ਜਿਹੜੀ ਇਮੀਡੀਏਟਲੀ ਇਹਨਾਂ ਡੇਟ ਅਨਾਉਂਸ ਕੀਤੀ ਜਾਵੇ। Thank you.
ਲੈ ਕੇ, ਇਲੈਕਸ਼ਨਸ ਨੂੰ ਲੈ ਕੇ ਇਹ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਹੈ, ਤੁਹਾਡੇ ਸਾਹਮਣੇ ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨੇ।
ਕਹਿੰਦੇ ਕਿ ਕੋਈ ਰਜਿਸਟਰ ਲੈ ਕੇ ਉੱਥੋਂ ਰੌਲਾ ਪਿਆ ਜੀ?
ਨਹੀਂ ਨਹੀਂ ਜੀ, ਦੇਖੋ ਜੀ, ਉਹਨਾਂ ਦਾ ਟਾਈਮ ਸੀਗਾ, ਜੋ ਪ੍ਰੋਟੋਕੋਲ ਹੈਗਾ ਤੇ 10 11:30 ਵਜੇ ਤੱਕ, 11:30 ਉਹਨਾਂ ਨੇ ਰਜਿਸਟਰ ਚੱਕਿਆ। ਇਹ ਕਹਿੰਦੇ ਜੀ 12 ਵਜੇ ਤੱਕ ਸੀਗਾ, ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਜਾਮ ਕਰਕੇ ਲੋਕ ਬੜੀ ਮੁਸ਼ਕਲ ਨਾਲ ਐਂਬੂਲੈਂਸ ਫਸੀ ਹੋਈਆਂ।
ਨਹੀਂ ਨਹੀਂ, ਦੇਖੋ ਜੀ, ਅਸੀਂ ਵਨ ਲਾਈਨ ਖੁਲਵਾਈ ਹੋਈ ਹੈ, ਇਹ ਇੱਕ ਜਗ੍ਹਾ ਤੇ ਬੈਠੇ ਨੇ, ਹੁਣ ਇਹਨਾਂ ਨੂੰ ਵੀ ਪਿੱਛੇ ਹੋ ਜਾਣਗੇ, ਅੰਡਰ ਕੰਟਰੋਲ। ਬਸ ਬਸ ਪੰਜ, ਬਸ ਇਹੀ ਕਹਿ ਰਹੇ ਹਾਂ ਕਿ ਆਪਣਾ ਜੋ ਤੁਹਾਡੀ ਮੰਗ ਹੈਗੀ ਉਹ ਸਾਈਡ ਤੇ ਬਹਿ ਕੇ ਦੱਸ ਦੇਣ ਬਸ। ਹਾਂਜੀ ਹਾਂਜੀ।